ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦਿ ਜੁਗਾਦਿ ਸਗਲ ਭਗਤ, ਤਾ ਕੋ ਸੁਖ ਵਿਸ਼ਰਾਮ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਸੰਧਿਆ ਵੇਲੇ ਪਾਵਨ ਹਜ਼ੂਰੀ ਦਾ ਨਿੱਘ ਮਾਣਨ ਦਾ ਸਾਨੂੰ ਸਮਾਂ ਬਖਸ਼ਿਸ਼ ਕੀਤਾ ਹੈ। ਆਓ ਜਿਤਨਾ ਕੁ ਸਮਾਂ ਵੀ ਹਜ਼ੂਰ ਤੋਂ ਸਾਨੂੰ ਮਿਲਿਆ ਹੈ, ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਜੀ ਗੁਰੂ ਫਤਿਹ ਪ੍ਰਵਾਨ। ਮਨੋਵਿਰਤੀਆਂ ਇਕਾਗਰ ਕਰਦਿਆਂ ਹੋਇਆਂ ਸਤਿਗੁਰੂ ਦੇ ਚਰਨਾਂ ਪਾਸ ਲਵਾਓ ਹਾਜ਼ਰੀ। ਦੋਵੇਂ ਹੱਥ ਜੋੜ ਕੇ ਇੱਕੋ ਹੀ ਆਵਾਜ਼ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪਾਵਨ ਸ਼ਬਦ ਦੀ ਸਮਾਪਤੀ ਹੋਈ ਹੈ। ਪੌੜੀ ਦੀ ਅਖੀਰਲੀਆਂ ਦੋ ਪੰਕਤੀਆਂ ਦੇ ਵਿੱਚ ਹਜ਼ੂਰ ਨੇ ਆਖਿਆ ਹੈ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਐ। ਪਰਮਾਤਮਾ ਨੂੰ ਧਿਆਉਣਾ ਹਜ਼ੂਰ ਕਹਿੰਦੇ ਕੋਈ ਇੰਨਾ ਔਖੀ ਗੱਲ ਨਹੀਂ ਹੈ ਜਿੰਨੀ ਦੁਨਿਆਵੀ ਲੋਕ ਆਪਣੇ ਹਿਰਦੇ ਵਿੱਚ ਧਾਰਨ ਕਰੀ ਬੈਠੀ ਹੈ। ਹਰੇਕ ਬੰਦਾ ਆਪਣੀ ਮਰਜ਼ੀ ਦੇ ਮੁਤਾਬਕ ਆਪਣੇ ਮਨੋਵਿਰਤੀਆਂ ਨੂੰ ਉਜਾਗਰ ਕਰ ਸਕਦਾ ਏ। ਕੋਈ ਬੰਦਾ ਆਪਣੇ ਉਸ ਆਪਣੇ ਜੋ ਰੋਜ਼ਾਨਾ ਦੀ ਕਿਰਤ ਕਮਾਈ ਹੈ, ਰਿਜ਼ਕ ਦੇ ਵਿੱਚ ਉਸ ਵਾਹਿਗੁਰੂ ਨੂੰ ਦੇਖਦਾ ਏ। ਕੋਈ ਬੰਦਾ ਆਪਣੀ ਪੜ੍ਹਾਈ ਤੇ ਕੋਈ ਬੰਦਾ ਆਪਣੇ ਉਹ ਕਮਾਈ ਦੇ ਦਸਵੰਧ ਦੇ ਵਿੱਚ ਉਸ ਵਾਹਿਗੁਰੂ ਦੇ ਦਰਸ਼ਨ ਕਰ ਲੈਂਦਾ ਏ। ਕੋਈ ਬੰਦਾ ਆਪਣੇ ਗੁਰੂ ਨੂੰ ਦਰ ਤੇ ਆ ਕੇ ਉਹਦੇ ਚਰਨਾਂ ਕਮਲਾਂ ਪਾਸ ਬਹਿ ਕੇ ਉਹਦੇ ਨੇਮ ਨੂੰ ਧਿਆ ਕੇ ਉਹਨੂੰ ਗੁਰੂ ਨੂੰ ਪ੍ਰਾਪਤ ਕਰ ਲੈਂਦਾ ਏ। ਹਜ਼ੂਰ ਕਹਿੰਦੇ ਵੱਖੋ ਵੱਖਰੀਆਂ ਉਦਾਹਰਣੀਆਂ ਨੇ ਭਾਈ, ਪਰ ਸਭ ਤੋਂ ਮੁੱਢਲਾ ਕਰਮ ਹੈ ਉਸ ਗੁਰਸਿੱਖ ਦਾ ਆਪਣੇ ਗੁਰੂ ਨੂੰ ਧਿਆਉਣਾ, ਕਿਉਂਕਿ ਹਜ਼ੂਰ ਨੇ ਆਖਿਆ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਆਪਣੇ ਜਾਂ ਕੰਮ ਨੂੰ ਤੂੰ ਹਜ਼ੂਰ ਕਹਿੰਦੇ ਭਾਈ ਜੇ ਚੜ੍ਹਦੀ ਕਲਾ ਦੇ ਨਾਲ ਉਸ ਇਕਾਗਰਤਾ ਦੀ ਇਕਾਈ ਦੇ ਵਿੱਚ ਲੈ ਕੇ ਚਾਹੁੰਦਾ ਹੈ ਜਿੱਥੇ ਸੰਪੂਰਨਤਾਈ ਹੁੰਦੀ ਹੈ ਨਾ, ਜਦੋਂ ਆਪਾਂ ਆਖਦੇ ਹਜ਼ੂਰ ਥਿਰ ਘਰ ਵੈਸੋ ਹਰ ਜਨ ਪਿਆਰੇ ਸਤਿਗੁਰੂ ਤੁਮਰੇ ਕਾਜ ਸਵਾਰੇ, ਉਹ ਬਿਲਕੁਲ ਜਦੋਂ ਅਸੀਂ ਆਖਦੇ ਹਾਂ ਕਿ ਸਾਡੇ ਕਾਰ ਸੁਹੇਲੜੇ ਹੋਣ ਤਾਂ ਸੁਭਾਵਿਕ ਹੈ ਜੀ ਹਜ਼ੂਰ ਦੇ ਚਰਨਾਂ ਕਮਲਾਂ ਪਾਸ ਇਹ ਤਰਲਾ ਲੈਣਾ ਪੈਣਾ ਸਾਨੂੰ, ਤਰਨਾ ਹਜ਼ੂਰ ਦੇ ਚਰਨਾਂ ਕਮਲਾਂ ਪਾਸ ਮਾਰਨਾ ਪੈਣਾ ਹੈ। ਹਜ਼ੂਰ ਨੇ ਆਖਿਆ ਹੈ ਨਾ ਜੀ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ ਹੈ। ਹਜ਼ੂਰ ਕਹਿੰਦੇ ਇਹ ਗੱਲ ਸੱਚੀ ਹੈ, ਕਹਾਣੀਆਂ ਭਾਈ ਇਹ ਜੋ ਪਰਮਾਤਮਾ ਗੁਰਮੀਤ ਸੁਣਾਈਆਂ, ਹਜ਼ੂਰ ਕਹਿੰਦੇ ਐਵੇਂ ਨਹੀਂ ਹੈ, ਇਹ ਪਰਮਾਤਮਾ ਦੀ ਮੁੱਢ ਦੀ ਇਕਾਈ ਹੈ, ਕਿਉਂਕਿ ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀ ਹੈ। ਇਹ ਤਾਂ ਫਿਰ ਹਜ਼ੂਰ ਕਹਿੰਦੇ ਬਹਿ ਕੇ ਉਹਦੇ ਗੁਰੂ ਦੇ ਚਰਨਾਂ ਕਮਲਾਂ ਪਾਸ ਚੱਖਿਆਂ ਹੀ ਪਤਾ ਲੱਗਦਾ ਕਿ ਅੰਮ੍ਰਿਤ ਦੀ ਗੱਲ ਹੈ ਕੀ।
ਹੁਣ ਭੈ ਭੰਜਨ, ਪਰਮਾਤਮਾ ਡਰ ਤੋਂ ਰਹਿਤ ਹੈ, ਮੌਤ ਤੋਂ ਡਰ ਹੈ, ਨਿਰਵੈਰ ਹੈ, ਕਿਸੇ ਨਾਲ ਵੈਰ ਕੋਈ ਨਹੀਂ, ਪਰ ਹਜ਼ੂਰ ਕਹਿੰਦੇ ਮਿਹਰਬਾਨ ਵੀ ਹੈ, ਤਰਸਵਾਨ ਵੀ ਹੈ। ਉਹ ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ ਤੇ ਉਹਨਾਂ ਦੇ ਉੱਤੇ ਤਰਸ ਖਾ ਕੇ ਫਿਰ ਉਹਨੇ ਦਿੱਤੀ ਹੋਈ ਸੌਗਾਤ ਨੂੰ ਫਿਰ ਸਾਂਭਦਾ ਹੈ। ਹੁਣ ਇਹ ਨਹੀਂ ਹੈ ਕਿ ਬੰਦਾ ਪਰਮਾਤਮਾ ਦੇ ਦਰ ਤੇ ਅਮੀਰ ਹੀ ਪ੍ਰਵਾਨ ਹੋ ਸਕਦੇ ਨੇ। ਇੱਥੇ ਤਾਂ ਹਜ਼ੂਰ ਨੇ ਗਰੀਬੜਿਆਂ ਨੂੰ ਵੀ ਆਪਣੇ ਗਲ ਨਾਲ ਲਾਇਆ ਏ, ਕਿਉਂਕਿ ਜੋ ਸ਼ਰਨ ਆਵੇ, ਬਿਲਕੁਲ ਹਜ਼ੂਰ ਦੀ ਢੁਕਵੀਂ ਵਿਚਾਰ। ਅੱਜ ਗੁਰੂ ਅਮਰਦਾਸ ਪਾਤਸ਼ਾਹ ਦੇ ਪਾਵਨ ਸ਼ਬਦ ਦੀ ਜੋ ਵਿਚਾਰ ਹੈ ਉਹ ਆਰੰਭ ਹੋਣੀ ਹੈ। ਇੱਕ ਸ਼ਬਦ ਹੈ, ਇਸ ਤੋਂ ਬਾਅਦ ਸਮਾਪਤੀ ਹੈ। ਭਗਤ ਕਬੀਰ ਜੀ ਦੀ ਅਗਲੀ ਸ਼ਬਦ ਦੀ ਆਰੰਭਤਾ ਹੋ ਰਹੀ ਹੈ, ਇਸ ਰਾਗ ਦੀ ਸਮਾਪਤੀ ਹੋ ਜਾਣੀ ਹੈ। ਕਿੰਨੀਆਂ ਉਦਾਹਰਨਾਂ ਗੁਰੂ ਨਾਨਕ ਪਾਤਸ਼ਾਹ ਨੇ ਇਸ ਪਾਵਨ ਸ਼ਬਦ ਦੇ ਵਿੱਚ ਸਾਨੂੰ ਦਿੱਤੀਆਂ ਨੇ, ਕਿਉਂਕਿ ਹਜ਼ੂਰ ਨੇ ਆਖਿਆ ਕਿਆ ਹੰਸ ਕਿਆ ਬਗੁਲਾ ਜਾਂ ਕੋ ਨਦਰ ਕਰੇ। ਹੰਸ ਤੇ ਬਗਲੇ ਦੀ ਬਿਰਤੀ ਹਜ਼ੂਰ ਪਰਮਾਤਮਾ ਇੱਕ ਮਿੰਟ ਦੇ ਵਿੱਚ ਹਿਰਦੇ ਦੇ ਵਿੱਚ ਤੁਹਾਡੇ ਭਰ ਸਕਦੇ ਨੇ, ਕਿਉਂਕਿ ਦੇਖੋ ਹੰਸ ਦੀ ਬਿਰਤੀ ਅਲੱਗ ਹੈ, ਹੁਣ ਬਗਲੇ ਦੀ ਬਿਰਤੀ ਅਲੱਗ ਹੈ। ਪਰ ਹਜ਼ੂਰ ਕਹਿੰਦੇ ਜੁਧ ਸੁਭਾਵ ਹੈ ਨਾਨਕਾ ਕਾਗੋਂ ਹੰਸ ਕਰੇ, ਪਰ ਪਰਮਾਤਮਾ ਕਾਂ ਦੇ ਵਿੱਚ ਤੇ ਹੰਸ ਦੀ ਜੋ ਬਿਰਤੀ ਹੈ ਉਹ ਪਰਮਾਤਮਾ ਇੱਕ ਮਿੰਟ ਦੇ ਵਿੱਚ ਮਨੁੱਖ ਦੇ ਵਿੱਚ ਭਰ ਸਕਦਾ ਹੈ। ਏਡੀ ਸਮਰੱਥਾ ਹੈ ਇਸ ਵਾਹਿਗੁਰੂ ਦੇ ਵਿੱਚ, ਕਿਉਂਕਿ ਬੰਦਾ ਗਿਆਨ ਦੀ ਪ੍ਰਾਪਤੀ ਕਰਕੇ ਆਪਣੇ ਆਪ ਨੂੰ ਵਿਦਵਾਨ ਸਮਝਣ ਲੱਗ ਜਾਂਦਾ ਹੈ। ਕਿਉਂਕਿ ਸਾਨੂੰ ਅਰਦਾਸ ਦੇ ਵਿੱਚ ਵੀ ਸਾਡੇ ਵਡੇਰਿਆਂ ਨੇ ਲਿਖਤਾ ਹੋਇਆ ਕਿ ਮਨ ਨੀਵਾਂ ਮਤ ਉੱਚੀ, ਕਿਉਂਕਿ ਜਦੋਂ ਬੰਦੇ ਦਾ ਮਨ ਨੀਵਾਂ ਹੋਵੇਗਾ ਨਾ ਜੀ, ਸੁਭਾਵਿਕ ਹੈ ਉਹ ਆਪਣੇ ਆਪ ਨੂੰ ਗੁਰੂ ਪਰਮਾਤਮਾ ਦੀ ਬਾਣੀ ਪੜ੍ਹ ਪੜ੍ਹ ਕੇ ਉਸ ਸਥਿਰ ਅਵਸਥਾ ਦੇ ਵਿੱਚ ਲੈ ਆਵੇਗਾ, ਜਿੱਥੇ ਆਪਾਂ ਆਖਦੇ ਹਾਂ ਕਿ ਭਾਈ ਆਪ ਤਰੇ ਸਗਲੇ ਕੁਲ ਤਾਰੇ। ਪਰ ਜੇ ਮਤ ਹੀ ਨੀਵੀਂ ਹੋ ਗਈ, ਪਿੱਛੇ ਕੋਈ ਇਕਾਈ ਨਹੀਂ ਰਹਿ ਜਾਂਦੀ ਉਹਨੂੰ ਵਧਾਉਣ ਦੇ ਲਈ। ਤਾਂ ਹੀ ਹਜ਼ੂਰ ਨੇ ਆਖਿਆ ਮਨ ਨੀਵਾਂ ਮਤ ਉੱਚੀ। ਹਜ਼ੂਰ ਨੇ ਆਖਿਆ ਹੈ ਕਿ ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਹਜ਼ੂਰ ਨੇ ਇਹ ਸਾਨੂੰ ਐਵੇਂ ਨਹੀਂ ਆਖੀ ਜੀ, ਇਹ ਗੱਲ ਸੁਭਾਵਿਕ ਹੈ। ਸ਼ਬਦ ਦੀ ਪੜਚੋਲ, ਸ਼ਬਦ ਦੇ ਭਾਵ ਅਰਥ ਆਪ ਜੀ ਕਰਕੇ ਦੇਖੋ ਕਿ ਹਜ਼ੂਰ ਦੀ ਵਿਚਾਰ ਕਿਹੋ ਜਿਹੀ ਹੈ। ਕਿਉਂਕਿ ਹਜ਼ੂਰ ਨੇ ਜਿੱਥੇ ਸਾਨੂੰ ਆਖਿਆ ਹੈ ਨਾ, ਪੂਰਾ ਪੂਰਾ ਕਰ ਛੋਡਿਆ ਹੁਕਮ ਸਵਾਰਨ ਹਾਰ, ਪਰਮਾਤਮਾ ਨੇ ਆਪਣੇ ਸਿੱਖ ਨੂੰ, ਆਪਾਂ ਆਖਦੇ ਹਾਂ ਨਾ ਜੀ, ਸੁਭਾਵਿਕ ਵਚਨ ਹੈ ਹਜ਼ੂਰ ਦਾ, ਕਿਉਂਕਿ ਸਾਚਾ ਸਤਿਗੁਰ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧਾ ਹੀ ਏਕ ਨਾ ਲੱਗੇ ਜਿਉ ਬਾਂਸ ਵਜਾਈਐ ਫੂਕ। ਪਰਮਾਤਮਾ ਪੂਰਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਬ ਕਲਾ ਭਰਪੂਰ ਨੇ। ਆਪਾਂ ਆਖਦੇ ਹਾਂ ਨਾ ਕਿ ਆਦਿ ਸੱਚ ਜੁਗਾਦਿ ਸੱਚ, ਪਰਮਾਤਮਾ ਸਰਬ ਜਗ੍ਹਾ ਲਾ ਭਰਪੂਰ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਤਾ ਪਰਵਾਲ ਜਿੰਨਾ ਵੀ ਕੋਈ ਕਮੀ ਪੇਸ਼ੀ ਹੈ ਨਹੀਂ, ਪਰ ਜੇ ਹੈ ਤਾਂ ਸਾਡੇ ਗੁਰਸਿੱਖਾਂ ਪਾਸੋਂ ਹੀ ਹੈ। ਕਿਉਂਕਿ ਜਦੋਂ ਵਾਂਸ ਦੇ ਇੱਕ ਪਾਸਿਓਂ ਫੂਕ ਵਜਾਈ ਜਾਂਦੀ ਹੈ, ਦੂਸਰੇ ਵਿੱਚ ਵਿਅਰਥ ਨਿਕਲ ਜਾਂਦੀ ਹੈ ਨਾ। ਹੁਣ ਕਿਤੇ ਨਾ ਕਿਤੇ ਇਹ ਕੜੀ ਰਹਿ ਗਈ ਹੈ ਜੁੜਨੋਂ, ਜਿੱਥੇ ਪਰਮਾਤਮਾ ਦੀ ਉਹ ਗਿਆਨ ਦੀ ਭਰਪੂਰ ਬੇਸ਼ੁਮਾਰ ਨਿਧਾਨ ਉਹ ਸਾਤੋਂ ਪਾਇਆ ਨਹੀਂ ਜਾ ਰਿਹਾ। ਆਓ ਅੱਜ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਨੂੰ ਕੀ ਪਾਵਨ ਗੁਰਮਤਿ ਦੀਆਂ ਸਿਧਾਂਤਾਂ ਦੇ ਨਾਲ ਦ੍ਰਿੜਤਾ ਦੇ ਨਾਲ ਕਰਵਾਉਂਦੇ ਨੇ, ਆਪਾਂ ਹਜ਼ੂਰ ਦੀ ਵਿਚਾਰ ਕੁਝ ਕੁ ਸਮੇਂ ਦੇ ਲਈ ਆਪ ਜੀ ਨਾਲ ਸਾਂਝੇ ਕਰਨੀ ਹੈ, ਇਕਾਗਰਤਾ ਦੇ ਨਾਲ ਸਰਵਣ ਕਰਿਓ ਜੀ। ਸ਼ਲੋਕ ਮਹੱਲਾ ਤੀਜਾ। ਸ਼ਲੋਕ ਮਹੱਲੇ ਤੀਜਾ ਭਾਵ ਕਿ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਪਾਵਨ ਸ਼ਲੋਕ ਹੈ। ਹਜ਼ੂਰ ਆਖਿਆ, ਜੀਉ ਪਿੰਡ ਸਭ ਤਿਸ ਕਾ ਸਭ ਸੈ ਦੇ ਆਧਾਰ, ਹੁਣ ਪਿੰਡ ਅਰਥ ਹੈ ਗੁਰੂ ਪਿਆਰੀ ਸਰੀਰ, ਇਹ ਦੇਹੀ। ਹਜ਼ੂਰ ਕਹਿੰਦੇ ਜਿਹਨੇ ਇਹ ਜਿੰਦ ਦਿੱਤੀ ਹੋਈ ਹੈ ਉਹਦਾ ਹੀ ਸਰੀਰ ਹੈ, ਸਭ ਸਹਿ ਦੇ ਆਧਾਰ, ਜਿਹਨੇ ਇਹ ਸਰੀਰ ਦਿੱਤੇ ਨੇ, ਸਵਾਸ ਦਿੱਤੇ ਨੇ, ਉਹਦਾ ਹੀ ਆਸਰਾ ਮੰਨ ਕੇ ਚੱਲੋ। ਕਿਉਂਕਿ ਦੁਨਿਆਵੀ ਲੋਕ ਪਰਮਾਤਮਾ ਦੇ ਨਾਲ ਵਫਾਦਾਰੀ ਘੱਟ, ਮਾਇਆ ਦੇ ਨਾਲ ਮੋਹ ਦਾ ਜ਼ਿਆਦਾ ਪਲੰਦਾ ਪਤਾਈ ਬੈਠਾ ਏ। ਇਸੇ ਕਰਕੇ ਦੁੱਖ ਦੇ ਵਿੱਚ ਮਨੁੱਖ ਆਪਣੇ ਆਪ ਨੂੰ ਖਚਤ ਕਰੇ ਬੈਠਾ ਏ। ਕਿਉਂਕਿ ਹਜ਼ੂਰ ਨੇ ਲਿਖ ਕੇ ਦਿੱਤਾ ਹੋਇਆ ਸਭ ਸਹਿ ਦੇ ਆਧਾਰ, ਕਿਸੇ ਇੱਕ ਦੀ ਗੱਲ ਨਹੀਂ ਕੀਤੀ ਗੁਰੂ ਹਜ਼ੂਰ ਨੇ। ਸਭ ਸਹਿ ਬਹੁਵਚਨੀ ਕਿਰਿਆ ਹੈ ਜੀ, ਬਹੁਵਚਨੀ ਦੇ ਵਿੱਚ ਅਰਥ ਆਵਣਗੇ ਕਿ ਸਾਰਿਆਂ ਦਾ, ਹਜ਼ੂਰ ਨੇ ਸਾਰਿਆਂ ਦਾ ਇੱਕੋ ਆਸਰਾ ਉਲੀਕਿਆ ਹੋਇਆ ਪਰਮਾਤਮਾ। ਪਰਮਾਤਮਾ ਮੁੱਢ ਕਦੀਮਾਂ ਦਾ ਸੁਭਾਅ ਹੈ, ਬਖਸ਼ਣਹਾਰ ਹੈ, ਨਿਰਵੈਰ ਨਹੀਂ। ਪਰ ਹਜ਼ੂਰ ਕਹਿੰਦੇ ਹੰਕਾਰ ਦਾ ਮੁੱਢ ਤੋਂ ਵੈਰ ਹੈ ਪਰਮਾਤਮਾ ਦਾ। ਹੁਣ ਆਪਾਂ ਆਖਦੇ ਹਾਂ ਕਿ ਹੰਕਾਰੀ ਬੰਦਾ ਕਿਸੇ ਦਾ ਮਿੱਤ ਨਹੀਂ ਹੁੰਦਾ, ਹੰਕਾਰਿਆਂ ਸੋ ਮਾਰਿਆ, ਗੱਲ ਬਿਲਕੁਲ ਸਪਸ਼ਟ ਹੈ ਜੀ। ਜਿਹੜਾ ਬੰਦਾ ਹੰਕਾਰੀ ਹੋਵੇਗਾ ਉਹ ਕੁਝ ਕੁ ਦਿਨਾਂ ਦੇ ਵਿੱਚ ਆਪਣੇ ਆਪ ਨੂੰ ਆਪਣੇ ਗੁਰੂ ਦੇ ਨਾਲ ਮਿਲਣ ਲਈ ਤਾਂ ਤਤਪਰ ਹੋਵੇਗਾ, ਪਰ ਅੰਦਰਲੀ ਭਾਵ ਆਪਣਾ ਕਦੇ ਖਤਮ ਨਹੀਂ ਕਰ ਸਕਦਾ। ਕਿਉਂਕਿ ਜਦੋਂ ਭਰਿਆ ਹੋਵੇਗਾ ਭਾਂਡਾ ਥੋੜ੍ਹਾ ਜਿਹਾ ਘੱਟ ਬੋਲੇਗਾ, ਪਰ ਜਦੋਂ ਅੰਦਰੋਂ ਖਾਲੀ ਹੋਵੇਗਾ ਉਹਨੇ ਰੌਲਾ ਹੀ ਪਾਉਣਾ ਏ, ਉਹਨੇ ਬੋਲਣਾ ਹੀ ਬੋਲਣਾ ਏ। ਭਰਿਆ ਹੋਇਆ ਕਬੂ ਨਾ ਕਦੇ ਨਹੀਂ ਡੋਲਦਾ। ਹਜ਼ੂਰ ਕਹਿੰਦੇ ਜਿਹੜਾ ਅੰਦਰੋਂ ਆਪਣੇ ਬਾਣੀ ਦੇ ਨਾਲ ਆਪਣੇ ਆਤਮ ਨੂੰ ਇੰਨਾ ਕੁ ਉੱਚਾ ਚੱਕ ਲਵੇਗਾ, ਉਹਨੂੰ ਦੁਨਿਆਵੀ ਲੋਕ ਦੀ ਇਕਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਬੋਲ ਚਾਲ ਦੇ ਵਿੱਚ ਕਿਸੇ ਤਰ੍ਹਾਂ ਦਾ ਰੁਝਾਨ ਰਹਿ ਨਹੀਂ ਜਾਂਦਾ। ਅਗਲੀ ਪੰਕਤੀ ਹਜ਼ੂਰ ਨੇ ਕਿਰਪਾ ਕਰਕੇ ਸਾਨੂੰ ਨਿਵਾਜਿਆ ਏ। ਨਾਨਕ ਗੁਰਮੁਖ ਸੇਵਿਐ ਸਦਾ ਸਦਾ ਦਾਤਾਰ। ਹਜ਼ੂਰ ਕਹਿੰਦੇ ਹੇ ਨਾਨਕ, ਇਸੇ ਕਰਕੇ ਪਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਸਵਾਸ ਦਿੱਤੇ ਨੇ ਕਿ ਉਹਦੇ ਸਨਮੁਖ ਰਹਿ ਕੇ ਉਹਦੀ ਸੇਵਾ ਦੇ ਵਿੱਚ ਅਸੀਂ ਯੋਗਦਾਨ ਪਾ ਸਕੀਏ। ਅਸਲ ਦੇ ਵਿੱਚ ਇਕਾਈ ਇੱਦਾਂ ਹੀ ਹੈ ਜੀ, ਸਾਡੇ ਗੱਲ ਦੀ ਜੋ ਸਾਰੀ ਜ਼ਿੰਦਗੀ ਦਾ ਪਰਚੋਲ ਹੈ, ਸੈਂਟਰ ਏਰੀਆ ਹੈ, ਕੇਂਦਰੀ ਬਿੰਦੂ ਹੈ ਨਾ, ਉਹ ਸੇਵਾ ਤੇ ਗੁਰਬਾਣੀ ਦੇ ਅਭਿਆਸ ਨਾਲ ਜੁੜਿਆ ਹੋਇਆ ਹੈ। ਜਿਉਂ ਆਪਣੇ ਗੁਰਬਾਣੀ ਆਪਣੇ ਆਸ਼ੇ ਤੋਂ ਟੁੱਟ ਜਾਂਦਾ ਹੈ ਬੰਦਾ, ਸੁਭਾਵਿਕ ਹੈ ਫਿਰ ਦੁੱਖ ਹੀ ਹੈ ਰੇ, ਸਭ ਕੁਛ ਦੁੱਖਾਂ ਦੇ ਵਿੱਚ ਹੀ ਹੈ। ਜਿਹੜਾ ਆਪਣੇ ਗੁਰੂ ਦੀ ਹੋਂਦ ਤੋਂ ਖਤਮ ਹੋ ਗਿਆ, ਉਹਨੇ ਦੁੱਖਾਂ ਦੇ ਵਿੱਚ ਹੀ ਆਪਣੇ ਜਿੰਦ ਨੂੰ ਪਾਉਣਾ ਹੈ। ਹੁਣ ਦੁੱਖ ਹੈ ਕੀ? ਜਿਹੜਾ ਸਾਡੇ ਲਈ ਚੰਗਾ ਹੈ ਨਾ ਜੀ, ਪਰਮਾਤਮਾ ਨੇ ਉਹ ਕਰਨਾ ਹੈ। ਜਿਹੜਾ ਸਾਡੇ ਮੁਤਾਬਕ ਨਹੀਂ ਹੋਇਆ ਉਹ ਦੁੱਖ ਹੋ ਗਿਆ। ਹੁਣ ਜਿਹੜਾ ਸਾਡੇ ਲਈ ਚੰਗਾ ਸੀ ਪਰਮਾਤਮਾ ਨੇ ਆਪਣੀ ਮਰਜ਼ੀ ਮੁਤਾਬਕ ਸਾਡੀ ਝੋਲੀ ਦੇ ਵਿੱਚ ਪਾ ਦਿੱਤਾ, ਜਿਹੜੀ ਸਾਡੀ ਰਜ਼ਾ ਦੇ ਮੁਤਾਬਕ ਕਾਰਜ ਨਹੀਂ ਹੋਇਆ ਉਹ ਦੁੱਖ ਹੋ ਨਿਬੜਿਆ। ਹੁਣ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਬੰਦਾ ਕਰਨ ਦੀ ਆਪਣੀ ਚਾਹਨਾ ਦੇ ਵਿੱਚ ਸਾਰੀ ਜ਼ਿੰਦਗੀ ਨੂੰ ਵਿਅਰਥ ਗਵਾ ਲੈਂਦਾ ਹੈ। ਕਿਉਂਕਿ ਜਦੋਂ ਆਪਾਂ ਆਖਦੇ ਨਾ ਵੀ ਪਰਮਾਤਮਾ ਨੇ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਹਜ਼ੂਰ ਕਹਿੰਦੇ ਤਾਂ ਸਾਰਾ ਝੂਠ ਦੀ ਪ੍ਰੀਤ ਹੈ ਭਾਈ, ਕਿਹਦੇ ਪਿੱਛੇ ਫਿਰਦਾ ਹੈ ਤੂੰ? ਹਜ਼ੂਰ ਕਹਿੰਦੇ ਕੋਈ ਨਾ ਇੱਥੇ, ਹਜ਼ੂਰ ਕਹਿੰਦੇ ਕਿਸੇ ਨੇ ਸਥਿਰ ਅਵਸਥਾ ਦੇ ਵਿੱਚ ਟਿਕਿਆ ਨਹੀਂ ਰਹਿਣਾ, ਕਿਉਂਕਿ ਰਹਿਣਾ ਹੈ ਸ਼ਬਦ ਗੁਰੂ, ਆਦਿ ਸੱਚ ਜੁਗਾਦ ਸੱਚ। ਕਈ ਵਾਰ ਤਾਂ ਪਰਮਾਤਮਾ ਦੀ ਉਸ ਆਸ਼ੇ ਤੋਂ ਬਿਲਕੁਲ ਮੁਕਰਰ ਹੋ ਜਾਂਦੇ ਹਾਂ ਕਿ ਪਰਮਾਤਮਾ ਹੈ ਹੀ ਨਹੀਂ, ਪਰ ਹਜ਼ੂਰ ਕਹਿੰਦੇ ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀ ਹੈ, ਉਹ ਤਾਂ ਤੇਰੇ ਪਰਮਾਤਮਾ ਤੇਰੇ ਰੱਖਿਆ ਕਰ ਰਿਹਾ ਏ, ਪਾਲਣਹਾਰ ਹੈ ਪ੍ਰਭੂ, ਭੈ ਹੈ ਉਹਨੂੰ ਭੈ ਤੋਂ ਰਹਿਤ ਹੈ, ਪਰ ਮਿਹਰਬਾਨ ਵੀ ਹੈ, ਉਹ ਤੇਰੀ ਸੇਵਾ ਤੋਂ ਖੁਸ਼ ਹੋ ਕੇ ਮਿਹਰ ਕਰਕੇ ਤੈਨੂੰ ਨਾਮ ਦੇ ਨਾਲ ਜੋੜ ਸਕਦਾ, ਇਹਦੀ ਸਮਰੱਥਾ ਹਜ਼ੂਰ ਦੇ ਵਿੱਚ ਹੈ।
ਪਰਮਾਤਮਾ ਦਿਆਲਤਾ ਦਾ ਪੁੰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਹਮੇਸ਼ਾ ਨਿਆਂ ਹੁੰਦਾ ਏ, ਧਰਮ ਦਾ ਨਿਆਂ ਹੁੰਦਾ ਏ। ਇੱਥੇ ਬੰਦਾ ਆ ਕੇ ਇੱਕ ਓੰਕਾਰ ਦੇ ਨਾਲ ਜੁੜ ਕੇ ਤਾਂ ਦੇਖੇ ਕਿ ਪਰਮਾਤਮਾ ਕਿੱਥੇ ਹਜ਼ੂਰ ਨੇ ਵਿਰਾਜ ਕੀਤਾ ਹੋਇਆ। ਆਪਾਂ ਆਖਦੇ ਹਾਂ ਕਿ ਪਰਮਾਤਮਾ ਹਰੇ ਹਰੇਕ ਜਗ੍ਹਾ ਮੌਜੂਦ ਹੈ, ਪਰ ਪਰਮਾਤਮਾ ਨੇ ਤਾਂ ਗੱਲ ਹੀ ਆਖ ਦਿੱਤੀ ਹੈ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ ਇੱਕੋ ਹੈ। ਪਰਮਾਤਮਾ ਬਹੁਤੀ ਇਕਾਈਆਂ ਦੇ ਵਿੱਚ ਨਹੀਂ, ਪਰਮਾਤਮਾ ਇੱਕ ਸਥਿਰ ਅਵਸਥਾ ਦੇ ਵਿੱਚ ਹੈ। ਪਾਣੀ ਨੂੰ ਤੁਸੀਂ ਕਿਹੋ ਜਿਹਾ ਤੁਸੀਂ ਉਹਨੂੰ ਰੂਪ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ, ਕਿਹੋ ਜਿਹਾ ਆਕਾਰ ਦੇਣਾ ਚਾਹੁੰਦੇ ਹੋ ਦੇ ਸਕਦੇ ਹੋ, ਪਰ ਕਦੇ ਆਪਣੀ ਹੋਂਦ ਤੋਂ ਮੁਕਰ ਨਹੀਂ ਹੁੰਦਾ। ਉਹਨੇ ਤਰਲ ਅਵਸਥਾ ਦੇ ਵਿੱਚ ਰਹਿ ਕੇ ਆਪਣੇ ਅਖੀਰਲੇ ਜੋ ਅਖੀ ਆਖਰੀ ਉਹਦਾ ਅਵਸਥਾ ਹੁੰਦੀ ਹੈ ਉਹਦੇ ਵਿੱਚ ਹੀ ਜਾਣਾ ਹੈ। ਪਰਮਾਤਮਾ ਬਿਲਕੁਲ ਇਸੇ ਤਰ੍ਹਾਂ ਦੀ ਇਕਾਈ ਹੈ। ਜਿਸੇ ਤਰ੍ਹਾਂ ਤੁਸੀਂ ਆਪਣੇ ਵਾਹਿਗੁਰੂ ਨੂੰ ਇਸ਼ਟ ਨੂੰ ਧਿਆ ਲਓਗੇ ਨੇ ਉਸ ਉਹੋ ਜਿਹੇ ਰੂਪ ਲੈ ਕੇ ਤੁਹਾਡੇ ਸਨਮੁਖ ਹੋਣਾ ਹੈ। ਅਗਲੀ ਪੰਕਤੀ ਸਤਿਗੁਰੂ ਜੀ ਨੇ ਆਖਿਆ ਹੈ, ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰਿ ਨਿਰੰਕਾਰ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਬਲਿਹਾਰੇ ਜਾਈਏ ਭਾਈ, ਜਿਨ੍ਹਾਂ ਨੇ ਆਪਣੇ ਕਿਰਤ ਕਮਾਈਆਂ ਨੂੰ ਸਫਲਾ ਕੀਤਾ, ਆਪਣੇ ਸਵਾਸਾਂ ਦੀ ਸਫਲਤਾ ਦੇ ਨਾਲ ਉਸ ਨਿਰੰਕਾਰ ਪਰਮਾਤਮਾ ਨੂੰ ਧਿਆਉਣ ਲਈ ਹਰ ਇੱਕ ਉਪਰਾਲਾ ਕਰਕੇ ਆਪਣੇ ਜੀਵਨ ਨੂੰ ਸਿੱਧੇ ਰਸਤੇ ਪਾ ਲਿਆ। ਨਿਰੰਕਾਰ ਭਾਵ ਕਿ ਪਰਮਾਤਮਾ ਵਰਗਾ ਕੋਈ ਨਹੀਂ, ਉਹਦੇ ਵਰਗਾ ਉਹਦਾ ਆਕਾਰ ਹੀ ਕੋਈ ਨਹੀਂ ਹੈਗਾ। ਪਰ ਹਜ਼ੂਰ ਕਹਿੰਦੇ ਉਹਨਾਂ ਕੇ ਮੁਖ ਸਦ ਉਜਲੇ, ਇਹ ਵੀ ਹਜ਼ੂਰ ਨੇ ਲਿਖ ਕੇ ਦਿੱਤਾ ਹੋਇਆ ਹੈ ਨਾ ਕਿ ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਤੁਸੀਂ ਕਦੇ ਗੁਰਬਾਣੀ ਪੜ੍ਹਨ ਵਾਲੇ ਗੁਰਸਿੱਖ ਨੂੰ ਦੁਖੀ ਨਹੀਂ ਦੇਖੋਗੇ ਜੀ। ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਹੈ ਨਾ, ਅੰਦਰੋਂ ਬਲਵਾਨ ਹੋ ਜਾਂਦਾ, ਜਿੱਡਾ ਵੱਡਾ ਮਰਜ਼ੀ ਦੁੱਖ ਹੋਵੇ ਬੰਦਾ ਕਦੇ ਜਾਣਦਾ ਹੀ ਕੁਝ ਨਹੀਂ। ਭਾਈ ਮਨੀ ਸਿੰਘ ਜੀ ਵਾਂਗੂ ਜੇ ਬੰਦ ਬੰਦ ਵੀ ਕਟਾਉਣਾ ਪੈ ਜਾਵੇ, ਅੰਦਰੋਂ ਰੂਪ ਦੇ ਵਿੱਚ ਸਥਿਰ ਅਵਸਥਾ ਦੇ ਵਿੱਚ ਨੇ, ਬਾਹਰੋਂ ਕੋਈ ਉਹਨਾਂ ਨੂੰ ਖਤਮ ਇਹ ਭਾਵਨਾ ਨਹੀਂ ਹੁੰਦੀ ਰਹਿੰਦੀ ਕਿ ਮੈਂ ਆਪਣੇ ਆਪ ਦੇ ਵਿੱਚ ਕਿਸੇ ਨੂੰ ਉਜਾਗਰ ਕਰਕੇ ਦੱਸਾਂ। ਸਭ ਕੁਝ ਪਰਮਾਤਮਾ ਦੇ, ਜਦੋਂ ਕਿਸੇ ਨਾਲ ਨਿਤਨੇਮ ਵੀ ਸਾਂਝਾ ਕਰ ਦਿੱਤਾ ਜਾਵੇ ਨਾ ਜੀ, ਕਈ ਵਾਰ ਉਹਦੇ ਵਿੱਚ ਵੀ ਕਟੌਤੀ ਹੋ ਜਾਂਦੀ ਹੈ, ਤੁਸੀਂ ਦੇਖਿਓ ਸਪਸ਼ਟ ਰੂਪ ਦੇ ਵਿੱਚ। ਪਰ ਹਜ਼ੂਰ ਨੇ ਕਹਿਣਾ ਜਿਹਨੇ ਪ੍ਰਭ ਪਾਇਆ ਉਹਨੇ ਲੁਕਾਇਆ ਏ, ਉਹਨੇ ਛੁਪਾਇਆ ਏ। ਪਰਮਾਤਮਾ ਨੇ ਇਹ ਅਜਿਹੀ ਇਕਾਈ ਦੇ ਵਿੱਚ ਹਿਰਦੇ ਵਿੱਚ ਸਾਡੇ ਉਹ ਨਿਰਮਲ ਰੂਪੀ ਹੀਰਾ ਪਹਿਚਾਣ ਕੇ ਰੱਖ ਦਿੱਤਾ ਏ ਕਿ ਜਿੰਨਾ ਕੁ ਬੰਦਾ ਸ਼ਿੰਗਾਰ ਲਵੇਗਾ ਉਹਨੂੰ ਪਾ ਸਕਦਾ ਏ, ਪਰ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਅਜਿਹਾ ਹੁੰਦਾ ਕੋਈ ਨਹੀਂ। ਅਕੇ ਅਗਲੀ ਪੰਕਤੀ ਹਜ਼ੂਰ ਨੇ ਆਖਿਆ ਹੈ ਕਿ ਉਹਨਾਂ ਦੇ ਮੁਖ, ਉਹਨਾਂ ਕੇ ਮੁਖ ਸਦ ਉਜਲੇ। ਇੱਥੇ ਵੀ ਹਜ਼ੂਰ ਕਹਿੰਦੇ ਉਹ ਭਾਈ ਨਵਾਜੇ ਜਾਂਦੇ ਨੇ, ਪਰਮਾਤਮਾ ਆਪਣੀ ਸਥਿਰ ਅਵਸਥਾ ਦੇ ਵਿੱਚ ਵੀ ਨਵਾਜ ਦਿੰਦਾ ਏ, ਪਰ ਉਹਨਾਂ ਨੂੰ ਹਜ਼ੂਰ ਕਹਿੰਦੇ ਸਾਰਾ ਜਗਤ ਵੀ ਨਮਸਕਾਰ ਕਰਦਾ ਏ, ਉਹਨਾਂ ਦੀ ਪ੍ਰਸਿੱਧੀ ਦੇ ਗੁਣ ਗਾਉਂਦਾ ਏ। ਇਸੇ ਤਰ੍ਹਾਂ ਸਾਡੇ ਗੁਰਸਿੱਖਾਂ ਦਾ ਵੀ ਅਜਿਹਾ ਹੀ ਹੈ ਜੀ। ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਰਾਹ ਦੇ ਉਹ ਪਾਂਧੀ ਹਾਂ ਜਿੱਥੇ ਹਜ਼ੂਰ ਨੇ ਨਿਰਮਲ ਪੰਥ ਚਲਾਇਆ ਏ, ਪਰ ਉਹ ਨਿਰਮਲ ਪੰਥ ਦੇ ਵਿੱਚ ਰਹਿ ਕੇ ਜਦੋਂ ਗੁਰੂ ਸਾਹਿਬ ਦੀ ਵਫਾਦਾਰੀ ਦਿਖਾਉਂਦੇ, ਸਾਨੂੰ ਸਾਰਾ ਜਗਤ, ਸਾਡਾ ਸਿੱਖ ਪੰਥ ਵੀ ਸਾਨੂੰ ਨਮਸਕਾਰ ਕਰਦਾ ਏ, ਸਾਡੀ ਸੋਭਾ ਗਾਉਂਦਾ ਏ ਕਿ ਭਾਈ ਇਹ ਸੱਚਾ ਸੁੱਚਾ ਗੁਰੂ ਦਾ ਸਿੱਖ ਹੈ। ਪਰ ਜਿਉਂ ਹੀ ਗੁਰਸਿੱਖ ਆਪਣੇ ਆਚਰਣ ਤੋਂ ਥੱਲੇ ਡਿੱਗਦਾ ਏ, ਇਹਦੇ ਵਿੱਚ ਸਾਡੀ ਉਹ ਆਖਦੇ ਆ ਨਾ ਕਿ ਸਾਡੀ ਘੱਟ ਹੁੰਦੀ ਹੈ ਨਿਰਾਦਰੀ, ਸਾਡੇ ਗੁਰੂ ਸਾਹਿਬ ਵੱਲ ਉਂਗਲਾਂ ਜ਼ਿਆਦਾ ਹੋ ਜਾਂਦੀਆਂ ਨੇ ਫਿਰ ਕਿ ਕਿਹੋ ਜਿਹੀ ਸਿੱਖਿਆ ਦੇ ਨਾਲ ਆਪਣੇ ਗੁਰੂ ਤੋਂ ਮੁਕਰਰ ਹੋ ਗਿਆ ਏ। ਇਹ ਅਜਿਹੇ ਤਾਂ ਗੁਰੂ ਸਾਹਿਬ ਜੀ ਦਾ ਜੀਵਨ ਅਜਿਹੀ ਵਿਚਾਰਧਾਰਾ ਤਾਂ ਹੈ ਨਹੀਂ ਜਿਹੋ ਜਿਹਾ ਇਹਨੇ ਆਪਣੇ ਆਪ ਨੂੰ ਬਣਾ ਲਿਆ ਏ। ਮਹੱਲਾ ਤੀਜਾ।
ਸਤਿਗੁਰ ਮਿਲਿਆ ਉਲਟੀ ਪਈ, ਨਵ ਨਿਧੀ ਖਰਚਿਓ ਖਾਵੋ। ਹੁਣ ਸਨਾਤਨ ਧਰਮ ਦੇ ਵਿੱਚ ਕੁਬੇਰ ਨੂੰ ਧਨ ਦਾ ਮੰਨਿਆ ਜਾਂਦਾ ਹੈ ਨਾ ਦੇਵਤਾ ਕੁਬੇਰ। ਹਜ਼ੂਰ ਕਹਿੰਦੇ ਨੌ ਉਹਦੇ ਧਨ ਮੰਨੇ ਗਏ ਨੇ, ਪਰ ਹਜ਼ੂਰ ਕਹਿੰਦੇ ਇੱਡੀ ਪ੍ਰਸਿੱਧੀ ਪਰਮਾਤਮਾ ਆਪਣੇ ਗੁਰਸਿੱਖਾਂ ਨੂੰ ਹੀ ਦੇ ਦਿੰਦਾ ਏ ਕੁਬੇਰ ਵਾਂਗੂ, ਕਿਉਂਕਿ ਥੋ ਤੋਟ ਨਾ ਆਵੇ ਵੱਧ ਹੋ ਜਾਈ, ਉਹ ਲਗਾਤਾਰ ਵੱਧਦੀ ਜਾਂਦੀ ਹੈ। ਪਰ ਅਗਲੀ ਹਜ਼ੂਰ ਨੇ ਆਖਿਆ ਈ, ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਨਿਜ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਏ। ਹਜ਼ੂਰ ਕਹਿੰਦੇ ਜਿਹੜਾ ਪਰਮਾਤਮਾ ਦੀ ਭਗਤੀ ਦੇ ਨਾਲ ਮਨ ਜੋੜ ਕੇ ਤਾਂ ਦੇਖੋ ਭਾਈ, ਜਿਹਨੇ ਨਿਜ ਘਰ ਆਪਣੇ ਮਨ ਵਿੱਚ ਸਥਾਨ ਬਣਾ ਲਿਆ ਏ, ਆਪਣੀ ਹੋਂਦ ਤੋਂ ਉੱਤਰ ਉੱਠੇਗਾ ਹੀ ਉੱਠੇਗਾ। ਮਾਫ ਕਰਿਓ ਸ਼ਬਦ ਹੈ, ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਹੈ, ਨਿਜ ਘਰ ਵਸੈ ਨਿਜ ਥਾਏ। ਇਹ ਸ਼ਬਦ ਸ਼ੁੱਧ ਹੈ ਜੀ। ਹਜ਼ੂਰ ਨੇ ਸ਼ਬਦ ਵਰਤਿਆ ਸੀ ਅਠਾਰਾਂ ਸਿੱਧੀ, ਸਿੱਧੀ ਭਾਵ ਕਿ ਅਠਾਰਾਂ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਉਹਦੇ ਹਿਰਦੇ ਵਿੱਚ ਵਸ ਜਾਂਦੀਆਂ ਨੇ। ਪਰਮਾਤਮਾ ਬਿਲਕੁਲ ਉਹਦੇ ਉੱਤੇ ਨਿਰਭਰ ਹੋ ਕੇ ਉਹਦੇ ਮੁਤਾਬਕ ਫਿਰ ਆਪਣੇ ਕਾਰਜ ਕਰਦਾ ਹੈ। ਦੇਖੋ ਐਡੀ ਵੱਡੀ ਸਮਰੱਥਾ ਆਪਣੇ ਗੁਰਸਿੱਖਾਂ ਦੇ ਵਿੱਚ ਦੇਖਦੇ ਨੇ ਗੁਰੂ ਸਾਹਿਬ। ਜਦੋਂ ਬਾਣੀ ਦੇ ਨਾਲ ਜੁੜਦੇ ਆ ਸੁਭਾਵਿਕ ਹੈ ਸਮਾਂ ਉਹ ਉਹੋ ਜਿਹਾ ਹੀ ਹੋ ਜਾਂਦਾ ਏ। ਪਰ ਹਜ਼ੂਰ ਕਹਿੰਦੇ ਫਿਰ ਹੈ ਨਿਜ ਘਰ, ਭਾਵ ਕਿ ਆਪਣੇ ਆਪਣਾ ਸਥਾਨ ਤੋਂ ਬੰਦਾ ਥਿੜਕਦਾ ਕੋਈ ਨਹੀਂ, ਕਿਉਂਕਿ ਵਸੈ ਨਿਜ ਥਾਏ, ਉਹ ਆਪਣੇ ਨਿਜ ਆਕਾਰ ਦੇ ਵਿੱਚ ਹੀ ਸਦੀਵੀ ਰਹਿੰਦਾ ਏ। ਅਨਹਦ ਧੁਨੀ ਸਦ ਵੱਜਦੇ ਉਨ ਮਨ ਹਰ ਲਿਵ ਲਾਏ। ਉਹਦੇ ਮਨ ਵਿੱਚ ਅਨਹਦ ਭਾਵ ਕਿ ਨੌ ਤਰ੍ਹਾਂ ਦੇ ਧੁਨੀਆਂ ਅੱਜ ਗੂੰਜਣ ਲੱਗ ਜਾਂਦੀਆਂ ਨੇ। ਸਥਿਰ ਅਵਸਥਾ ਦੇ ਵਿੱਚ ਪਰਮਾਤਮਾ ਦੀ ਨਾਮ ਦੀ ਇਕਾਈ ਗੂੰਜਣ ਲੱਗ ਜਾਂਦੀ ਹੈ। ਅਨਹਦ ਭਾਵ ਕਿ ਉਹਨੂੰ ਆਪਣੇ ਪਰਮਾਤਮਾ ਦੇ ਉਹ ਦਰਵਾਜ਼ੇ ਦੇਖਣ ਲੱਗ ਜਾਂਦੇ ਨੇ ਜਿਨ੍ਹਾਂ ਦੇ ਵਿੱਚ ਹਜ਼ੂਰ ਨੇ ਆਖਿਆ ਏ ਕਿ ਭਾਈ ਪਰਮਾਤਮਾ ਤੇਰੇ ਤੋਂ ਵੱਖ ਨਹੀਂ, ਤੇਰੇ ਤੋਂ ਤੇਰੀ ਦੇਖਣ ਵਾਲੀ ਅੱਖ ਕੋਈ ਨਹੀਂ, ਐਡੀ ਇਕਾਈ ਹੈ। ਕਿਉਂਕਿ ਉਨ ਮਨ ਹਰ ਲਿਵ ਲਾਏ, ਉਹਨੇ ਹਰੇਕ ਤਰ੍ਹਾਂ ਦੇ ਆਪਣੇ ਕਾਰਜਾਂ ਦੇ ਵਿੱਚ ਲਿਵ ਲਾ ਕੇ ਪਰਮਾਤਮਾ ਨੂੰ ਧਿਆਉਣਾ ਹੀ ਧਿਆਉਣਾ ਏ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਤੁਰ ਭਾਏ। ਗੱਲ ਤਾਂ ਉੱਥੇ ਹੈ, ਹਜ਼ੂਰ ਕਹਿੰਦੇ ਭਾਈ ਜਿਨ੍ਹਾਂ ਨੇ ਪਿਛਲੇ ਕਰਮਾਂ ਦੇ ਵਿੱਚ ਕੋਈ ਚੰਗੇ ਕਾਰਜ, ਕੋਈ ਚੰਗੇ ਗੁਣ ਕੀਤੇ ਹੋਣ, ਪਰਮਾਤਮਾ ਨੇ ਉਹਦੀ ਸੇਵਾ ਭਗਤੀ ਦੀ ਭਾਵਨਾ ਦੇਖ ਕੇ ਇਸੇ ਜਨਮ ਦੇ ਵਿੱਚ ਉਹਨਾਂ ਨੂੰ ਨਾਮ ਜਪਣ ਦੀ ਇਕਾਈ ਦੇ ਦਿੱਤੀ ਆ। ਪੌੜੀ ਹਉ ਢਾਡੀ ਹਰ ਪ੍ਰਭ ਖਸਮ ਕਾ ਹਰ ਕੈ ਦਰ ਆਇਆ। ਢਾਡੀ ਆਖਿਆ ਜਾਂਦਾ ਹੀ ਢੱਡ ਦੇ ਉੱਤੇ ਹੁਣ ਗਾਉਣ ਵਾਲੇ ਵਾਰਾਂ ਨੂੰ। ਹਜ਼ੂਰ ਨੇ ਉਹਨਾਂ ਦੀ ਨੂੰ ਆਪਣੇ ਪਾਵਨ ਸ਼ਬਦ ਦੇ ਵਿੱਚ ਨਵਾਜਿਆ ਏ। ਕਹਿੰਦੇ ਹੁਣ ਢਾਡੀ ਹਰ ਪ੍ਰਭ ਖਸਮ ਕਾ ਹਰ ਕੈ ਦਰ ਆਇਆ, ਮੈਂ ਉਸ ਪਰਮਾਤਮਾ ਦੇ ਦਰ ਦਾ ਢਾਡੀ ਹਾਂ ਤੇ ਉਹਨੂੰ ਮਿਲਣ ਲਈ ਉਹਦੇ ਦਰ ਤੇ ਆ ਗਿਆ ਵਾਂ। ਹਰ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ। ਪਰਮਾਤਮਾ ਨੇ ਮੇਰੀ ਅੰਦਰਲੀ ਭਾਵਨਾ ਜਾਣ ਕੇ ਮੈਨੂੰ ਚੰਗੀ ਰੂਪ ਦੇ ਵਿੱਚ ਸ੍ਰੇਸ਼ਟ ਅਵਸਥਾ ਦੇ ਵਿੱਚ ਆ ਕੇ ਦਰਸ਼ਨ ਦੇ ਕੇ ਮੈਨੂੰ ਆਪਣੇ ਮੁਖ ਦੇ ਨਾਲ ਵਚਨ ਕੀਤੇ ਨੇ। ਹਰ ਪੁੱਛਿਆ ਢਾਡੀ ਕੈ, ਹਰ ਪੁੱਛਿਆ ਢਾਡੀ ਸਦ ਕੈ, ਕਿਤ ਅਰਥ ਤੂੰ ਆਇਆ। ਮੈਨੂੰ ਬੁਲਾ ਕੇ ਪਰਮਾਤਮਾ ਨੇ ਪੁੱਛਿਆ ਹੈ ਕਿ ਭਾਈ ਕਿਹਦੇ ਵਾਸਤੇ ਕੀ ਕਰਨ ਤੂੰ ਆਇਆ ਏ। ਨਿਤ ਦੇਵੋ ਦਾਨ ਦਿਆਲ ਪ੍ਰਭੂ ਹਰ ਨਾਮ ਧਿਆਇਆ। ਢਾਡੀ ਨੇ ਫਿਰ ਇਹ ਗੱਲ ਆਖੀ ਪਰਮਾਤਮਾ ਨੂੰ। ਹਜ਼ੂਰ ਆਖਦੇ ਨੇ, ਕਹਿੰਦੇ ਨਿਤ ਦੇਵੋ ਦਾਨ ਦਿਆਲ, ਹੇ ਦਿਆਲਤਾ ਦੇ ਪੁੰਜ, ਹੇ ਨਾਮ ਦੇ ਖਜ਼ਾਨੇ, ਮੇਰੇ ਉੱਤੇ ਕਿਰਪਾ ਕਰ, ਮੈਂ ਤੇਰੇ ਸ਼ੋਭਾ ਦੇ ਗੁਣ ਅੱਠੇ ਪਹਿਰ ਗਾਉਂਦਾ ਰਵਾਂ। ਹਰ ਨਾਮ ਧਿਆਇਆ। ਅਖੀਰਲੀ ਪੰਕਤੀ ਇਸ ਪਾਵਨ ਸ਼ਬਦ ਦੀ, ਹਰ ਦਾਤੈ ਹਰ ਨਾਮ ਜਪਾਇਆ। ਕਹੇ ਪਰਮਾਤਮਾ ਨੇ, ਦਾਤਾ ਨੇ ਆਪਣੀ ਮਿਹਰ ਕਰਕੇ ਦਾਤਾਂ ਦੇਣ ਵਾਲੇ ਨੂੰ ਦਾਤਾਰ ਆਖਿਆ ਜਾਂਦਾ। ਆ ਵੀ ਦਾਤਾਰ ਦੇ ਕੇ ਉਹਨੇ ਹਰ ਦਾਤਾ ਹਰ ਨਾਮ ਜਪਾਇਆ, ਨਾਨਕ ਪਹਿਨਾਇਆ। ਇਹ ਸ਼ੋਭਾ ਪਾ ਕੇ ਹੁਣ ਸਿਰ ਪਾਉ ਪਤ ਰੇਸ਼ਮੀ। ਆਪਾਂ ਹਜ਼ੂਰ ਨੇ ਪਾਵਨ ਸ਼ਬਦ ਵਰਤਦੇ ਆ ਨਾ, ਇਹ ਪਹਿਨਾਇਆ, ਇਹ ਪਰਮਾਤਮਾ ਨੇ ਇੱਜ਼ਤ ਦੇ ਦਿੱਤੀ ਹੈ। ਹਜ਼ੂਰ ਨੇ ਸ਼ੋਭਾ ਦਾ ਆਪਣਾ ਨਾਮ ਦਾ ਖਜ਼ਾਨਾ ਪਾ ਕੇ ਨਾਨਕ ਪਹਿਨਾਇਆ। ਇੱਕ ਪਾਸੇ ਹਜ਼ੂਰ ਕਹਿੰਦੇ ਹਰ ਦਾਤਾ ਹਰ ਨਾਮ ਜਪਾਇਆ, ਨਾਨਕ ਪਹਿਨਾਇਆ। ਸ਼ੁੱਧ ਭਾਵ ਕਿ ਪੂਰਾ ਸ਼ਬਦ ਚੰਗੀ ਤਰ੍ਹਾਂ ਸ਼ੁੱਧਤਾ ਦਾ ਪ੍ਰਤੀਕ ਹੈ। ਪਰਮਾਤਮਾ ਨੇ ਆਪਣੇ ਨਾਮ ਦਾ ਬ੍ਰਹਮ ਕਵਚ ਪਾ ਕੇ ਹਰੇਕ ਵਿਅਕਤੀ ਨੂੰ ਇਸੇ ਤਰ੍ਹਾਂ ਸ਼ਿੰਗਾਰ ਕੇ ਸ੍ਰਿਸ਼ਟੀ ਦੇ ਵਿੱਚ ਭੇਜ ਦਿੱਤਾ ਹੈ। ਹਜ਼ੂਰ ਨੇ ਜਿਵੇਂ ਸਾਡੇ ਉੱਤੇ ਉਦਾਹਰਨਾਂ ਦੇ ਕੇ ਸਾਨੂੰ ਸਪਸ਼ਟ ਰੂਪ ਦੇ ਵਿੱਚ ਆਖਿਆ ਹੈ ਕਿ ਨਾਮ ਜਪਣ ਦੀ ਇਕਾਈ ਗੁਰੂ ਦੇ ਨਾਲ ਵਫਾਦਾਰੀ ਰੂਪ ਦੇ ਵਿੱਚ ਸ਼ੁਰੂ ਹੁੰਦੀ ਹੈ। ਜਦੋਂ ਆਪਣੇ ਗੁਰੂ ਤੋਂ ਪ੍ਰਤੀ ਤੁਸੀਂ ਵਫਾਦਾਰ ਨਹੀਂ, ਤਾਂ ਹਜ਼ੂਰ ਕਹਿੰਦੇ ਵਿਖਾਵੇ ਦੇ ਕਰਮ ਕਰਨ ਦਾ ਰਤਾ ਭਰ ਵੀ ਲਾਭ ਨਹੀਂ ਹੋਣਾ। ਹਜ਼ੂਰ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਕਿਰਪਾ ਕਰਕੇ ਮਾਫੀ ਬਖਸ਼ਣੀ। ਅਗਾਂਹ ਤੋਂ ਹਜ਼ੂਰ ਇਸੇ ਤਰ੍ਹਾਂ ਅਸੀਸ ਤੇ ਮਿਹਰਾਂ ਭਰੇ ਹੱਥ ਰੱਖ ਕੇ ਸ਼ੁੱਧ ਬਾਣੀ ਦੇ ਪਾਠ ਕਰਵਾਵਣ, ਸ਼ੁੱਧ ਬਾਣੀ ਦੇ ਅਰਥ ਕਰਵਾਵਣ। ਸਤਿਗੁਰੂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦੁਬਾਰਾ ਫਿਰ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।